ਉਹ ਗੱਲਾਂ ਦੱਸਣ ਜਾ ਰਹੇ ਹਾਂ ਜਿਹੜੀਆਂ ਤੁਹਾਨੂੰ ਕੋਈ ਵੀ ਇਮੀਗ੍ਰੇਸ਼ਨ ਕੰਸਲਟੈਂਟ ਨਹੀਂ ਦੱਸਦਾ। ਇੱਕੋ ਇੱਕ ਕੰਟਰੀ ਆ ਜਿਹਨੇ ਅੱਜ ਤੱਕ ਕਦੀ ਵੀ ਇਹ ਨਹੀਂ ਕਿਹਾ ਵੀ ਅਸੀਂ ਫਲਾਨੀ ਸਟੇਟ ਜਾਂ ਫਲਾਨੀ ਬੋਰਡ ਦੇ ਬੱਚੇ ਨਹੀਂ ਲੈਣੇ। ਇੱਕ ਐਸੀ ਕੰਟਰੀ ਆ ਜਿਹਨੇ ਆਪਣੀ ਬੈਂਡ ਰਿਕੁਆਇਰਮੈਂਟ ਘਟਾ ਦਿੱਤੀ। ਸਾਰੀਆਂ ਉਹਨਾਂ ਕੰਟਰੀਆਂ ਨੇ ਇੱਕ ਲੈਵਲ ਤੋਂ ਬਾਅਦ ਆ ਕੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਜੀ ਨਹੀਂ, ਹੁਣ ਸਪਾਊਸ ਬੰਦ ਆ। ਕੰਮ ਦਾ ਤੁਸੀਂ ਟੈਕਸ ਪੇ ਕਰਦੇ ਆ ਤੇ ਤੁਸੀਂ ਵਰਕ ਪਰਮਿਟ ਵਾਸਤੇ ਐਲੀਜੀਬਲ ਹੋ ਜਾਂਦੇ ਆ। ਆਪ ਤੇ ਆਪਣੇ ਪਰਿਵਾਰ ਦੇ ਨਾਲ PR ਵੀ ਅਪਲਾਈ ਕਰ ਸਕਦੇ ਆ ਤੇ ਅਸੀਂ ਤੁਹਾਨੂੰ PR ਦਵਾਂਗੇ ਵੀ। ਅੱਜ ਵੀ ਬੱਚਾ ਇੰਗਲੈਂਡ ਜਾ ਕੇ ਖੁਸ਼ ਨਹੀਂ ਹੈਗਾ। ਆਸਟ੍ਰੇਲੀਆ ਵੀਜ਼ਾ ਰਿਫਿਊਜ਼ ਕਰੀ ਜਾਂਦਾ, ਨਿਊਜ਼ੀਲੈਂਡ 6-6 ਮਹੀਨੇ ਪੁਰਾਣੇ ਫੰਡ ਮੰਗਦਾ। ਸਾਨੂੰ ਕੋਈ ਫੰਡਾਂ ਦੀ ਲੋੜ ਨਹੀਂ, ਤੁਸੀਂ ਆਪਣੀ ਫੀਸ ਜਮ੍ਹਾਂ ਕਰਾਓ, 28 ਦਿਨ ਵੇਟ ਨਹੀਂ ਕਰਨੀ ਪਊਗੀ ਫੰਡ ਪੁਰਾਣੇ ਕਰਨ ਨੂੰ, ਤੁਹਾਨੂੰ 6 ਮਹੀਨੇ ਵੇਟ ਨਹੀਂ ਕਰਨੀ ਪਊਗੀ ਫੰਡ ਪੁਰਾਣੇ ਕਰਨ ਨੂੰ। ਜਦੋਂ ਤੁਹਾਡੇ ਡਾਕੂਮੈਂਟ ਪੂਰੇ ਹੁੰਦੇ ਆ, ਉਸੇ ਟਾਈਮ ਆਨਲਾਈਨ ਆਪਣਾ ਵੀਜ਼ਾ ਅਪਲਾਈ ਕਰੋ ਤੇ ਆਪਣਾ ਵੀਜ਼ਾ ਪਾਓ। ਤੁਸੀਂ ਸਮੇਤ ਆਪਣੇ ਪਰਿਵਾਰ PR apply ਕਰ ਸਕਦੇ ਆ। ਅੱਜ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਕੰਸਲਟੈਂਟ ਇੱਦਾਂ ਦੇ ਆ, ਸਾਡੇ ਭਰਾ ਆ, ਜਿਹੜੇ ਆਪਣੀ ਇੱਕ ਕੰਟਰੀ ਜਾਂ ਆਪਣਾ ਇੱਕ ਪ੍ਰੋਡਕਟ ਸੇਲ ਕਰਨ ਦੇ ਲਈ ਸਟੂਡੈਂਟਸ ਦੀ ਪਹਿਲੀ ਪਸੰਦ ਜਿਹੜੀ ਆ, ਉਹ ਕਦੀ ਵੀ ਨਾ ਕਦੀ ਅੱਜ ਤੱਕ ਬੰਦ ਹੋਇਆ ਤੇ ਨਾ ਕਦੀ ਬੰਦ ਹੋਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਬਨੀ ਹੋਠੀ, IQ Education and Immigration Services ਤੋਂ। ਅੱਜ ਤੁਹਾਨੂੰ ਅਸੀਂ Canada ਬਾਰੇ ਉਹ ਗੱਲਾਂ ਦੱਸਣ ਜਾ ਰਹੇ ਹਾਂ ਜਿਹੜੀਆਂ ਤੁਹਾਨੂੰ ਕੋਈ ਵੀ ਇਮੀਗ੍ਰੇਸ਼ਨ ਕੰਸਲਟੈਂਟ ਨਹੀਂ ਦੱਸਦਾ।
ਕਿਹੜੀ ਕੰਟਰੀ ਆ ਜਿਹੜੀ ਕਿਸੇ ਵੀ ਸਟੇਟ ਜਾਂ ਬੋਰਡ ਦੇ ਬੱਚੇ ਲੈਣ ਤੋਂ ਇਨਕਾਰ ਨਹੀਂ ਕਰਦੀ?
ਇੱਕੋ ਇੱਕ ਕੰਟਰੀ ਆ Canada, ਜਿਹਨੇ ਅੱਜ ਤੱਕ ਕਦੀ ਵੀ ਇਹ ਨਹੀਂ ਕਿਹਾ ਵੀ ਅਸੀਂ ਫਲਾਨੀ ਸਟੇਟ ਜਾਂ ਫਲਾਨੀ ਬੋਰਡ ਦੇ ਬੱਚੇ ਨਹੀਂ ਲੈਣੇ। ਜੇ ਕੋਈ ਸਟੇਟ ਬੋਰਡ ਦਾ ਬੱਚਾ ਆ ਤੇ ਉਹਦੇ 65% ਤੋਂ ਉੱਪਰ ਨੰਬਰ ਹੋਣੇ ਚਾਹੀਦੇ ਆ, ਨਹੀਂ ਤੇ ਅਸੀਂ ਨਹੀਂ ਲੈਣੇ। Canada ਇੱਕੋ ਇੱਕ ਐਸੀ ਕੰਟਰੀ ਆ ਜਿਹਨੇ ਹਮੇਸ਼ਾ ਇਹ ਕਿਹਾ ਵੀ ਜੇ ਤੁਹਾਡੇ ਸਟੇਟ ਬੋਰਡ ਤੋਂ ਵੀ ਪੜ੍ਹੇ ਆ, ਜੇ ਤੁਸੀਂ ਤੁਹਾਡੇ ਓਵਰਆਲ 50% ਨੰਬਰ ਵੀ ਆ, 6 ਬੈਂਡ ਵੀ ਆ, ਤਾਂ ਵੀ ਤੁਸੀਂ ਸਾਡੀ ਕੰਟਰੀ ਪੜ੍ਹਨ ਲਈ ਆ ਸਕਦੇ ਆ।
ਕਿਹੜੀ ਕੰਟਰੀ ਨੇ ਹਜੇ ਤੱਕ ਆਪਣੀ ਬੈਂਡ ਰਿਕੁਆਇਰਮੈਂਟ ਨਹੀਂ ਵਧਾਈ?
ਆਪਾਂ ਬੈਂਡ ਰਿਕੁਆਇਰਮੈਂਟ ਵਧਾਉਣ ਦੀ ਗੱਲ ਕਰਦੇ ਹਾਂ। Canada ਇੱਕ ਐਸੀ ਕੰਟਰੀ ਆ ਜਿਹਨੇ ਆਪਣੀ ਬੈਂਡ ਰਿਕੁਆਇਰਮੈਂਟ ਘਟਾ ਦਿੱਤੀ, ਬਾਕੀਆਂ ਕੰਟਰੀਆਂ ਨੇ ਵਧਾ ਦਿੱਤੀ। ਆਸਟ੍ਰੇਲੀਆ ਨੇ ਕਹਿ ਦਿੱਤਾ ਜੀ ਸਾਨੂੰ ਓਵਰਆਲ 6.5 ਬੈਂਡ ਤੇ ਈਚ 6 ਚਾਹੀਦੇ ਆ। ਨਿਊਜ਼ੀਲੈਂਡ ਆਪਣੇ ਪੁਰਾਣੇ ਫੰਡ ਮੰਗਣ ਲੱਗ ਪਿਆ। ਯੂਕੇ ਨੇ ਕਹਿ ਦਿੱਤਾ ਵੀ ਸਾਡੀ ਰਿਕੁਆਇਰਮੈਂਟ ਵਧਾ ਕੇ ਸਾਡੀ ਇਹ ਆ। Canada ਇੱਕ ਐਸੀ ਕੰਟਰੀ ਆ ਜਿਹਨੇ ਆਪਣੀ ਬੈਂਡ ਰਿਕੁਆਇਰਮੈਂਟ 6 ਈਚ ਤੋਂ ਘਟਾ ਕੇ ਓਵਰਆਲ 6 ਜਾਂ ਓਵਰਆਲ 6.5 ਕੀਤੀ।
ਕਿਹੜੀ ਕੰਟਰੀ ਅੱਜ ਵੀ ਸਟੱਡੀ ਦੇ ਨਾਲ ਸਪਾਊਸ ਵੀਜ਼ਾ ਅਲਾਉ ਕਰਦੀ ਆ?
ਅੱਜ ਵੀ Canada ਇੱਕ ਐਸੀ ਕੰਟਰੀ ਆ ਜਿਹੜੀ ਇਹ ਕਹਿੰਦੀ ਆ ਵੀ ਜੇ ਤੁਸੀਂ ਮਾਸਟਰਸ ਕਰਨ ਆਉਂਦੇ ਆ ਤੇ ਤੁਸੀਂ ਆਪਣਾ ਸਪਾਊਸ ਤੇ ਬੱਚਾ ਨਾਲ ਲੈ ਕੇ ਆ ਸਕਦੇ ਆ। ਆਪਾਂ ਪਿੱਛੇ ਜੇ ਦੇਖਿਆ ਹੋਣਾ, ਬੜੇ ਲੋਕਾਂ ਨੇ Canada ਨੂੰ ਨੈਗੇਟਿਵ ਕਰਨ ਦੀ ਕੋਸ਼ਿਸ਼ ਕੀਤੀ। ਯੂਕੇ ਚੱਲ ਪਿਆ ਵੀ ਤੁਸੀਂ ਵਿਦ ਸਪਾਊਸ ਆ ਸਕਦੇ ਆ, ਤੁਸੀਂ ਬੱਚਾ ਨਾਲ ਲੈ ਕੇ ਆ ਸਕਦੇ ਆ, ਤੁਸੀਂ ਪਲੱਸ 2 ਤੋਂ ਬਾਅਦ ਜਾ ਸਕਦੇ ਆ। ਸਾਰੀਆਂ ਉਹਨਾਂ ਕੰਟਰੀਆਂ ਨੇ ਇੱਕ ਲੈਵਲ ਤੋਂ ਬਾਅਦ ਆ ਕੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਜੀ ਨਹੀਂ, ਹੁਣ ਸਪਾਊਸ ਬੰਦ ਆ। ਪਰ Canada ਅੱਜ ਵੀ ਇਹ ਕਹਿੰਦਾ ਵੀ ਜੇ ਤੁਸੀਂ ਮਾਸਟਰਸ ਕਰਨ ਆਉਣ ਲੱਗੇ ਆ ਤੇ ਆਪਣਾ ਸਪਾਊਸ ਤੇ ਬੱਚਾ ਨਾਲ ਲੈ ਕੇ ਆ ਸਕਦੇ ਆ।
ਕਿਹੜੀ ਕੰਟਰੀ ਕਹਿੰਦੀ ਆ ਕਿ ਪੜ੍ਹਾਈ ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਐਂਡ PR ਵੀ ਦਵਾਂਗੇ?
ਅੱਜ ਵੀ Canada ਇਹ ਕਹਿੰਦਾ ਵੀ ਜੇ ਤੁਸੀਂ ਸਾਡੀ ਕੰਟਰੀ 'ਚ ਪੜ੍ਹਨ ਲਈ ਆ ਜਾਂਦੇ ਆ, ਆਪਣੀ ਪੜ੍ਹਾਈ ਪੂਰੀ ਕਰਦੇ ਆ ਐਂਡ ਡਿਊਰਿੰਗ ਤੁਹਾਡੀ ਸਟੱਡੀ ਜੇ ਤੁਸੀਂ ਕੰਮ ਕਰਦੇ ਆ, ਉਸ ਕੰਮ ਦਾ ਤੁਸੀਂ ਟੈਕਸ ਪੇ ਕਰਦੇ ਆ ਤੇ ਤੁਸੀਂ ਵਰਕ ਪਰਮਿਟ ਵਾਸਤੇ ਐਲੀਜੀਬਲ ਹੋ ਜਾਂਦੇ ਆ ਐਂਡ ਉਸ ਵਰਕ ਪਰਮਿਟ ਦੀ ਜਦੋਂ ਰਿਕੁਆਇਰਮੈਂਟ ਫੁੱਲਫਿਲ ਹੁੰਦੀ ਆ ਤੇ ਤੁਸੀਂ ਆਪ ਤੇ ਆਪਣੇ ਪਰਿਵਾਰ ਦੇ ਨਾਲ PR ਵੀ ਅਪਲਾਈ ਕਰ ਸਕਦੇ ਆ ਤੇ ਅਸੀਂ ਤੁਹਾਨੂੰ PR ਦਵਾਂਗੇ ਵੀ। ਕਿਉਂਕਿ ਇਹ ਚੀਜ਼ਾਂ ਜਦੋਂ ਇੰਗਲੈਂਡ ਆਸਟ੍ਰੇਲੀਆ ਵਾਲੇ ਪਾਸੇ ਚੱਲੀਆਂ ਤੇ ਅੱਜ ਵੀ ਬੱਚਾ ਇੰਗਲੈਂਡ ਜਾ ਕੇ ਖੁਸ਼ ਨਹੀਂ ਹੈਗਾ, ਉਹਨੂੰ ਪਤਾ ਉਹਦਾ ਉੱਥੇ ਫਿਊਚਰ ਕੋਈ ਨਹੀਂ। ਆਸਟ੍ਰੇਲੀਆ ਵੀਜ਼ਾ ਰਿਫਿਊਜ਼ ਕਰੀ ਜਾਂਦਾ, ਨਿਊਜ਼ੀਲੈਂਡ 6-6 ਮਹੀਨੇ ਪੁਰਾਣੇ ਫੰਡ ਮੰਗਦਾ, ਪਰ Canada ਅੱਜ ਵੀ ਇਹ ਕਹਿੰਦਾ ਵੀ ਜੇ ਤੁਸੀਂ ਸਾਡੇ ਕੋਲ ਪੜ੍ਹਨ ਆਏ ਆ, ਆਪਣੀ ਪੜ੍ਹਾਈ ਪੂਰੀ ਕਰੋ, ਉਸ ਤੋਂ ਬਾਅਦ ਆਪਣਾ ਵਰਕ ਪਰਮਿਟ ਲਓ ਤੇ ਆਪਣੀ PR apply ਕਰੋ।
ਕਿਹੜੀ ਕੰਟਰੀ ਨੇ ਅੱਜ ਤੱਕ ਓਲਡ ਫੰਡ ਨਹੀਂ ਮੰਗੇ?
ਅੱਜ ਵੀ Canada ਇੱਕ ਐਸੀ ਕੰਟਰੀ ਆ ਜਿਹੜੀ ਤੁਹਾਤੋਂ ਓਲਡ ਫੰਡ ਨਹੀਂ ਮੰਗਦੀ, ਤੁਹਾਤੋਂ ਸਿਰਫ ਉਹ GIC ਮੰਗਦੀ ਆ। ਉਹ ਵੀ ਇਸ ਕਰਕੇ ਕਿਉਂਕਿ ਜੇ ਤੁਸੀਂ ਆਪਣਾ ਦੇਸ਼ ਛੱਡ ਕੇ ਸਾਡੇ ਦੇਸ਼ ਦੇ ਵਿੱਚ ਰਹਿਣ ਆ ਰਹੇ ਆ ਤਾਂ ਤੁਸੀਂ ਖਾਓਗੇ ਕਿੱਥੋਂ ਤੇ ਪਹਿਨੋਗੇ ਕਿੱਥੋਂ, ਰਹੋਗੇ ਕਿੱਦਾਂ? ਇੰਗਲੈਂਡ ਤੁਹਾਡੇ ਤੋਂ 28 ਦਿਨ ਪੁਰਾਣੇ ਫੰਡ ਮੰਗਦਾ, ਨਿਊਜ਼ੀਲੈਂਡ ਤੁਹਾਡੇ ਤੋਂ 6 ਮਹੀਨੇ ਪੁਰਾਣੇ ਫੰਡ ਮੰਗਦਾ, ਆਸਟ੍ਰੇਲੀਆ ਤੁਹਾਡੇ ਤੋਂ 3 ਮਹੀਨੇ ਪੁਰਾਣੇ ਫੰਡ ਮੰਗਦਾ। ਇੰਨੇ ਫੰਡ ਕਿਹਦੇ ਕੋਲ ਹੁੰਦੇ ਆ ਪੰਜਾਬ ਦੇ ਵਿੱਚ? ਪਰ Canada ਅੱਜ ਵੀ ਕਹਿੰਦਾ ਵੀ ਸਾਨੂੰ ਕੋਈ ਫੰਡਾਂ ਦੀ ਲੋੜ ਨਹੀਂ, ਤੁਸੀਂ ਆਪਣੀ ਫੀਸ ਜਮ੍ਹਾਂ ਕਰਾਓ, ਆਪਣੀ GIC ਜਮ੍ਹਾਂ ਕਰਾਓ ਤੇ ਸਾਡੀ ਕੰਟਰੀ ਦੇ ਵਿੱਚ ਪੜ੍ਹਨ ਲਈ ਆਓ।
ਕਿਹੜੀ ਕੰਟਰੀ ਕਹਿੰਦੀ ਆ ਕਿ ਵੀਜ਼ਾ ਲੈਣ ਲਈ ਤੁਹਾਨੂੰ ਇੰਟਰਵਿਊ ਦੇਣੀ ਪਊਗੀ ਜਾਂ ਇੰਟਰਵਿਊ ਡੇਟ ਦੀ ਵੇਟ ਕਰਨੀ ਪਊਗੀ?
ਅੱਜ ਵੀ Canada ਇੱਕ ਐਸੀ ਕੰਟਰੀ ਆ ਜਿਹੜੀ ਇਹ ਕਹਿੰਦੀ ਆ ਵੀ ਤੁਹਾਨੂੰ 28 ਦਿਨ ਵੇਟ ਨਹੀਂ ਕਰਨੀ ਪਊਗੀ ਫੰਡ ਪੁਰਾਣੇ ਕਰਨ ਨੂੰ, ਤੁਹਾਨੂੰ 6 ਮਹੀਨੇ ਵੇਟ ਨਹੀਂ ਕਰਨੀ ਪਊਗੀ ਫੰਡ ਪੁਰਾਣੇ ਕਰਨ ਨੂੰ, ਤੁਹਾਨੂੰ ਆਸਟ੍ਰੇਲੀਆ ਅਪਲਾਈ ਕਰਨ ਲਈ 3-3 ਮਹੀਨੇ ਵੇਟ ਨਹੀਂ ਕਰਨੀ ਪਊਗੀ। ਤੁਸੀਂ USA apply ਕਰਨਾ ਆ, ਤੁਹਾਨੂੰ ਇਹ ਵੇਟ ਨਹੀਂ ਕਰਨੀ ਪਊਗੀ ਵੀ ਸਾਨੂੰ ਇੰਡੀਆ ਦੀ ਕਿਹੜੀ ਸਟੇਟ ਦੇ ਵਿੱਚ ਕਿਹੜੇ ਮਹੀਨੇ ਦੀ ਇੰਟਰਵਿਊ ਡੇਟ ਮਿਲਦੀ ਹੈ ਤੇ ਅਸੀਂ ਆਪਣਾ ਵੀਜ਼ਾ ਅਪਲਾਈ ਕਰੀਏ। Canada ਕਹਿੰਦਾ ਆ ਵੀ ਤੁਸੀਂ ਜਦੋਂ ਤੁਹਾਡੇ ਡਾਕੂਮੈਂਟ ਪੂਰੇ ਹੁੰਦੇ ਆ, ਉਸੇ ਟਾਈਮ ਆਨਲਾਈਨ ਆਪਣਾ ਵੀਜ਼ਾ ਅਪਲਾਈ ਕਰੋ ਤੇ ਆਪਣਾ ਵੀਜ਼ਾ ਪਾਓ।
ਕਿਹੜੀ ਕੰਟਰੀ Education ਕੰਪਲੀਟ ਹੋਣ ਤੋਂ ਬਾਅਦ ਪੂਰੀ ਫੈਮਿਲੀ ਨੂੰ PR ਦਿੰਦੀ ਆ?
ਅੱਜ ਵੀ Canada ਇੱਕੋ ਇੱਕ ਐਸੀ ਕੰਟਰੀ ਆ ਜਿਹੜੀ ਕਹਿੰਦੀ ਆ ਵੀ ਆਪਣੀ ਐਜੂਕੇਸ਼ਨ ਕੰਪਲੀਟ ਕਰਨ ਤੋਂ ਬਾਅਦ ਜਦੋਂ ਤੁਸੀਂ ਵਰਕ ਪਰਮਿਟ ਤੇ ਆ ਜਾਂਦੇ ਆ, ਜਦੋਂ ਤੁਹਾਡੀਆਂ PR ਦੀਆਂ ਐਲੀਜੀਬਿਲਟੀਆਂ ਪੂਰੀਆਂ ਹੋ ਜਾਂਦੀਆਂ, ਤੇ ਤੁਸੀਂ ਸਮੇਤ ਆਪਣੇ ਪਰਿਵਾਰ PR apply ਕਰ ਸਕਦੇ ਆ। ਅੱਜ ਵੀ ਇਸ ਤੋਂ ਇਲਾਵਾ ਹੋਰ ਕੋਈ ਕੰਟਰੀ ਨਹੀਂ ਕਹਿੰਦੀ। ਮੇਰਾ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਅੱਜ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਕੰਸਲਟੈਂਟ ਇੱਦਾਂ ਦੇ ਆ, ਸਾਡੇ ਭਰਾ ਆ, ਜਿਹੜੇ ਆਪਣੀ ਇੱਕ ਕੰਟਰੀ ਜਾਂ ਆਪਣਾ ਇੱਕ ਪ੍ਰੋਡਕਟ ਸੇਲ ਕਰਨ ਦੇ ਲਈ Canada ਨੂੰ ਪਿਛਲੇ ਕਾਫੀ ਮਹੀਨਿਆਂ ਤੋਂ ਨੈਗੇਟਿਵ ਕਰਦੇ ਆ ਰਹੇ ਆ ਵੀ Canada ਤੁਹਾਨੂੰ ਆਹ ਨਹੀਂ ਮਿਲ ਰਿਹਾ ਜੀ, Canada ਲੜਾਈਆਂ ਹੋ ਰਹੀਆਂ ਜੀ, Canada ਬੱਚੇ ਜੀ ਸੜਕਾਂ 'ਤੇ ਆ ਰਹੇ ਆ ਜੀ। ਜਦ ਕਿ ਅੱਜ ਵੀ ਸਟੂਡੈਂਟਸ ਦੀ ਪਹਿਲੀ ਪਸੰਦ ਜਿਹੜੀ ਆ ਉਹ Canada ਆ, ਕਿਉਂਕਿ Canada ਕਦੀ ਵੀ ਨਾ ਕਦੀ ਅੱਜ ਤੱਕ ਬੰਦ ਹੋਇਆ ਤੇ ਨਾ ਕਦੀ ਬੰਦ ਹੋਊਗਾ।